ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਭੈਰੋ ਮਹੱਲਾ ਪੰਜਵਾਂ, ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ Rogi Ka Prabh Khando Rog, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਬਹੁਤ ਆਸਾਨ ਧੁਨ ਹੈ। ਭਾਈ ਸਾਹਿਬ ਭਾਈ ਜੋਗਿੰਦਰ ਸਿੰਘ ਜੀ ਰਿਆੜ, ਉਹਨਾਂ ਪਾਸੋਂ ਗਾਇਨ ਕੀਤੀ ਧੁਨ ਤੇ ਆਧਾਰਿਤ ਆਪਾਂ ਸਿੱਖਣ ਜਾ ਰਹੇ ਹਾਂ। ਤੇ ਜਦੋਂ ਭੈਣਾਂ ਦੇ ਸਕੇਲ ਤੇ ਸ਼ਬਦ ਨੂੰ ਆਪਾਂ ਗਾਇਨ ਕਰਦੇ ਹਾਂ ਤਾਂ ਚੌਥੇ ਕਾਲੇ ਨੂੰ ਸਾਹ ਮੰਨਦੇ ਹਾਂ, ਤੇ ਜਦੋਂ ਚੌਥੇ ਕਾਲੇ ਨੂੰ ਸਾਹ ਮੰਨਦੇ ਹਾਂ ਤਾਂ ਇਸ ਨੂੰ ਭੈਣਾਂ ਅਤੇ ਛੋਟੀਆਂ ਬੱਚੀਆਂ ਘੱਟ ਰੇਂਜ ਵਿੱਚ ਵੀ ਜੋ ਗਾਇਨ ਕਰ ਸਕਦੇ ਹਨ, ਉਹ ਵੀ ਸਿੱਖ ਸਕਦੇ ਹਨ। ਤੇ ਪਹਿਲਾਂ ਦੇਖਦੇ ਹਾਂ ਕਿ ਸੁਰ ਕਿਹੜੇ ਕਿਹੜੇ ਲੱਗ ਰਹੇ ਹਨ। ਸਾਹ ਤੋਂ ਬਾਅਦ ਜਦੋਂ ਆਪਾਂ ਮੰਦਰ ਸਪਤਕ ਵੱਲ ਜਾਂਦੇ ਹਾਂ ਤਾਂ ਕੋਮਲ ਨੀ, ਅਤੇ ਮੱਧ ਸਪਤਕ ਵਿੱਚ ਸਾਹ ਤੋਂ ਬਾਅਦ ਸ਼ੁੱਧ ਰੇ, ਕੋਮਲ ਗਾ, ਸ਼ੁੱਧ ਮਾ, ਪਾ, ਸ਼ੁੱਧ ਧਾ, ਕੋਮਲ ਨੀ ਅਤੇ ਤਾਰ ਸਪਤਕ ਵਿੱਚ ਸਾ। ਇੱਥੇ ਤੱਕ ਹੀ ਸ਼ਬਦ ਦਾ ਚੱਲਣ ਹੈ। ਤੇ ਪਹਿਲਾਂ ਆਪਾਂ ਗਾਇਨ ਕਰਦੇ ਹਾਂ ਸਥਾਈ ਅਤੇ ਸਿੱਖਦੇ ਹਾਂ, ਉਸ ਤੋਂ ਬਾਅਦ ਸਿੱਖਾਂਗੇ ਆਪਾਂ ਅੰਤਰਾ। Rogi Ka Prabh Khando Rog, ਦੁਖੀਏ ਕਾ ਮਿਟਾਵੋ ਪ੍ਰਭ ਸੋਗ। Rogi Ka Prabh Khando Rog, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਨਿਥਾਵੇ ਕੋ ਤੁਮ ਥਾਨ ਬੈਠਾਵੋ, ਨਿਥਾਵੇ ਕੋ ਤੁਮ ਥਾਨ ਬੈਠਾਵੋ, ਦਾਸ ਅਪਨੇ ਕੋ ਭਗਤੀ ਲਾਵੋ, ਦਾਸ ਅਪਨੇ ਕੋ ਭਗਤੀ ਲਾਵੋ। ਤੇ ਦੂਸਰੇ ਤਰੀਕੇ ਨਾਲ ਇਸੇ ਪੰਕਤੀ ਨੂੰ, ਜੋ ਕਿ ਅੰਤਰੇ ਵੀ ਸੇਮ ਇਸੇ ਤਰੀਕੇ ਨਾਲ ਆਣੇ ਹਨ। ਨਿਥਾਵੇ ਕੋ ਤੁਮ ਥਾਨ ਬੈਠਾਵੋ, ਇੱਥੋਂ ਹਲਕਾ ਜਿਹਾ ਟੱਚ ਜੋ ਐਕਚੁਅਲ ਭਾਈ ਸਾਹਿਬ ਲੈਂਦੇ ਹਨ। ਨਿਥਾਵੇ ਕੋ ਤੁਮ ਥਾਨ ਬੈਠਾਵੋ, ਨਿਥਾਵੇ ਕੋ ਤੁਮ ਥਾਨ ਬੈਠਾਵੋ, ਦਾਸ ਅਪਨੇ ਕੋ ਭਗਤੀ ਲਾਵੋ, ਦਾਸ ਅਪਨੇ ਕੋ ਭਗਤੀ ਲਾਵੋ। Rogi Ka Prabh Khando Rog, ਦੁਖੀਏ ਕਾ ਮਿਟਾਵੋ ਪ੍ਰਭ ਸੋਗ। Rogi Ka Prabh Khando Rog, ਦੁਖੀਏ ਕਾ ਮਿਟਾਵੋ ਪ੍ਰਭ ਸੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। Rogi Ka Prabh Khando Rog, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਨਿਥਾਵੇ ਕੋ ਤੁਮ ਥਾਨ ਬੈਠਾਵੋ। ਤੇ ਸਿੰਪਲ ਤਰੀਕੇ ਨਾਲ ਨਿਥਾਵੇ ਕੋ ਤੁਮ ਥਾਨ ਬੈਠਾਵੋ। ਉਤੇ ਫਿਰ ਤਾਰ ਸਪਤਕ ਦੇ ਸਾ ਤੱਕ ਜਾਣ ਦੀ ਲੋੜ ਨਹੀਂ ਪਏਗੀ। ਨਿਥਾਵੇ ਕੋ ਤੁਮ ਥਾਨ ਬੈਠਾਵੋ। ਸਾਰੇ ਅੰਤਰਿਆਂ ਵਿੱਚ ਆਪਾਂ ਇਸ ਤਰੀਕੇ ਨਾਲ ਗਾਇਨ ਕਰ ਸਕਦੇ ਹਾਂ। ਤੇ ਕਿਉਂਕਿ ਮੈਂ ਅਗਲੇ ਅੰਤਰੇ ਵਿੱਚ ਜੋ ਅੰਤਰਾ ਆਏਗਾ ਉਹਦੇ ਵਿੱਚ ਮੈਂ ਤਾਰ ਸਪਤਕ ਦੇ ਸਾ ਤੱਕ ਵਿੱਚ ਜਾ ਕੇ ਆਪਕੋ ਦਿਖਾਊਂਗਾ, ਤਾਂ ਕਿ ਆਪ ਜੀ ਉਸ ਅੰਦਾਜ਼ ਵਿੱਚ ਵੀ ਇਸ ਪੰਕਤੀ ਨੂੰ ਸਿੱਖ ਸਕੋ। ਤੇ ਦੂਸਰੇ ਅੰਦਾਜ਼ ਵਿੱਚ ਹੈ ਨਿਥਾਵੇ ਕੋ ਤੁਮ ਥਾਨ ਬੈਠਾਵੋ। ਫਿਰ ਅੱਗੇ ਸੇਮ ਹੈ ਦਾਸ ਅਪਨੇ ਕੋ ਭਗਤੀ ਲਾਵੋ, ਦਾਸ ਅਪਨੇ ਕੋ ਭਗਤੀ ਲਾਵੋ। ਤੇ ਹੁਣ ਆਪਾਂ ਇਸ ਸ਼ਬਦ ਦਾ ਅੰਤਰਾ, ਜੋ ਕਿ ਸਥਾਈ ਦੀਆਂ ਦੂਸਰੀਆਂ ਪੰਕਤੀਆਂ ਜੋ ਆਪਾਂ ਗਾਇਨ ਕੀਤੀਆਂ, ਨਿਥਾਵੇ ਕੋ ਤੁਮ ਦੇਵੋ, ਨਿਥਾਵੇ ਕੋ ਤੁਮ ਥਾਨ ਬੈਠਾਵੋ, ਦਾਸ ਆਪਣੇ ਕੋ ਭਗਤੀ ਲਾਵੋ, ਇਸੇ ਤਰੀਕੇ ਨਾਲ ਹਨ। ਇੱਕ ਵਾਰ ਦੇਖ ਲਓ। ਨਿਰਤਨ ਕੋ ਤੁਮ ਦੇਵੋ ਤਨਾ, ਨਿਰਤਨ ਕੋ ਤੁਮ ਦੇਵੋ ਤਨਾ, ਨਿਰਤਨ ਕੋ ਤੁਮ ਦੇਵੋ ਤਨਾ। ਸੇਮ ਇਸੇ ਤਰੀਕੇ ਨਾਲ ਅਨੇਕ ਪਾਪ ਜਾਹੇ ਨਿਰਮਲ ਮਨਾ, ਅਨੇਕ ਪਾਪ ਜਾਹੇ ਨਿਰਮਲ ਮਨਾ। ਇਸੇ ਤਰੀਕੇ ਨਾਲ ਹੀ ਅਗਲੀ ਪੰਕਤੀ ਹੈ, ਸਗਲ ਮਨੋਰਥ ਪੂਰਨ ਕਾਮ, ਸਗਲ ਮਨੋਰਥ ਪੂਰਨ ਕਾਮ। ਇੱਥੋਂ ਵਾਪਸੀ ਹੋ ਜਾਂਦੀ ਹੈ ਅਗਲੇ ਪੰਕਤੀ ਤੇ, ਭਗਤ ਆਪਣੇ ਕੋ ਦੇਵੋ ਨਾਮ, ਭਗਤ ਆਪਣੇ ਕੋ ਦੇਵੋ ਨਾਮ। ਇਸ ਤੋਂ ਬਾਅਦ ਆ ਜਾਂਦਾ ਹੈ Rogi Ka Prabh Khando Rog. ਤੇ ਮੈਨੂੰ ਉਮੀਦ ਹੈ ਕਿ ਆਸਾਨੀ ਦੇ ਨਾਲ ਭੈਣਾਂ ਇਸ ਸ਼ਬਦ ਨੂੰ ਗਾਇਨ ਕਰ ਸਕਣਗੀਆਂ, ਸਿੱਖ ਸਕਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।